ਨਾਟ ਗਿਆਰਾਂ ਕਹਦੇ, ਕੱਲਾ ਹੀ ਕੱਢ
ਨਾਟਕ ਐਰਾ, ਨਾਟਕ ਐਰਾ।
ਮੂਰੇ ਮਾਰੀ ਹੁਣ ਤੂੰ ਨਾ ਚੱਕ ਕੇ ਲੈ ਜੀ ਕੁਛ। ਉਰੀ ਰੱਖ ਰੱਖ ਲੈ, ਮਗਰੈੜ ਦੀ ਰੱਖ ਲੈ।
ਉਹ ਫੜ ਲਾ, ਫੜ ਲਾ, ਉਹ ਫੜੀ। ਸ਼ਿਲਾ ਜੀ ਦੇਖੀ ਹੋਲ
ਆਈ ਹੁੰਦੀ ਆ ਨਵਾਂ ਸਿਰਾ ਗਈ ਕਾਲਾ।
ਉਹ ਲੋਟ ਲੱਗਦੀ ਆ, ਵਧੀਆ ਲੱਗਦੀ ਆ।
ਲਫਾਫੇ ਨਾਲ ਵਾਲੀ।
ਬਾਈ ਦੂਜਾ ਵੱਢ ਲਓ। ਹਾਂ, ਪਹਿਲੇ ਪਹਿਲੇ ਹਮ ਪਹਿਲੇ
ਲਫਾਫੇ
ਇਹਦੀ ਆਈਡੀ ਚੱਲਦੀ ਉਹਦੀ।
ਨਾਲੇ ਖਿੱਚ ਲੈਣ ਦੇ ਉਹਨੂੰ।
ਓਏ ਓਏ
ਓਏ ਚੰਦ, ਓਏ ਲੈ ਹੁਣ
ਉਹ ਲੜੇਗਾ ਹੁਣ ਲੈ।
ਆਹ ਵੇਖ ਲਓ ਜੀ।
ਜੱਟਪੁਰਾ ਕੈਮੇ ਤੋਂ hello guys, welcome to back my channel. ਅੱਜ ਦੇ ਵਲੌਗ ਅੰਦਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਹਾਰਦਿਕ ਸਵਾਗਤ ਹੈ ਜੀ। ਆਪਾਂ ਜਾ ਰਹੇ ਹਾਂ ਸਰਹੰਦ, ਇਸ ਕਰਕੇ ਟਰਾਲਾ ਅੱਜ ਤਿਆਰ ਕਰਨ ਚੱਲੇ ਹਾਂ। ਨਿਊ ਹਾਲੈਂਡ ਤੇ ਜਾਵਾਂਗੇ ਆਪਾਂ ਛੱਤੀ ਤੀਹ ਤੇ। ਟਾਈਮ ਹੋ ਗਿਆ ਜੀ ਸਵੇਰ ਦੇ ਛੇ ਵੱਜ ਗਏ ਤੇ ਚਲੋ ਫਿਰ ਕਰੀਏ ਟਰਾਲਾ ਤਿਆਰ। ਸ਼ਾਇਦ ਮੇਰੇ ਹਿਸਾਬ ਨਾਲ ਚੌਦਾਂ ਕੁ ਫੁੱਟ ਦਾ ਹੋਊਗਾ ਟਰਾਲਾ, ਜਾਂ ਵੱਧ ਵੀ ਹੋ ਸਕਦਾ ਸੋਲਾਂ ਦਾ। ਤੇ ਚਲੋ ਫਿਰ ਕਰੀਏ ਆਪਾਂ ਆਪਣੇ ਵਲੌਗ ਨੂੰ ਦਵਾ ਦਾ ਸ਼ੁਰੂ। ਤੇ ਹੁਣ ਆਪਾਂ ਆਏ ਸੀ ਵੈਲਡ ਕਰਾਉਣ ਤੇ ਮਿਸਤਰੀ ਗਿਆ ਹੋਇਆ ਹੈਗਾ ਤੇ ਕਹਿੰਦਾ ਤਪੇ ਜਾ ਕੇ ਆਉਣਾ ਹੈਗਾ, ਅੱਧੇ ਘੰਟੇ ਦਾ ਹੀ ਆਉਣਾ। ਤੇ ਆਪਾਂ ਪਏ ਆ ਬਰਮੇ ਜੇ ਲਾਉਣ ਵਾਲੇ ਇੱਥੇ ਇੱਧਰ ਲਾਵਾਂਗੇ, ਵੈਲਡ ਕਰਾਉਣ ਆਏ ਸੀ। ਦੋ ਮਿਸਤਰੀਆਂ ਤੋਂ ਪੁੱਛਿਆ ਹੈਗਾ, ਹਜੇ ਦੋ ਹੀ ਜਵਾਬ ਹੀ ਦੇ ਗਏ, ਅੱਧੇ ਘੰਟੇ ਤਾਂ ਹੀ ਆਉਣਗੇ। ਤੇ ਹਜੇ ਫਿਲਹਾਲ ਖੜੇ ਆ ਆਪਾਂ। ਤੇ ਚੌਦਾਂ ਫੁੱਟਾ ਟਰਾਲਾ ਹੈਗਾ ਜੀ ਇਹ ਸੱਤ ਵਜੇ ਦਾ। ਸ਼ਿਲਾ ਜੀ ਦੇਖੀ ਖੋਲ ਕੇ, ਆ ਸ਼ਿਲਾ ਜੀ ਤੇਰਾ ਦੇਖੀ। ਹੁਣੀ ਆਪਣਾ ਮਿੱਤਰ ਸ਼ਿਲਾ ਜੀ ਤੇ ਲੈ ਕੇ ਆਏਗਾ ਤੇ ਦੇਖਦੇ ਆ ਟਰਾਈ ਕਰਕੇ। ਦੇਖਾਂ ਯਾਰ
ਜਮਾ ਓਰੀਜਨਲ ਆ।
ਆ ਜਮੇ ਸਖਤ ਨਾ ਕੋਈ।
ਆਈ ਹੁੰਦੀ ਆ ਨਵਾਂ ਸਿਰਾ ਗਈ ਕਾਲਾ।
ਫੀ ਮਰ ਗਈ ਆ ਜਮੇ।
ਦੇਖ ਸਮੈਲ ਦੇਖ ਤੂੰ ਚੜਦੀ ਆ।
ਸਮੈਲ ਚੜਦੀ ਆ।
ਬਸ ਸਹੀ ਆ।
ਕਿੰਨਾ ਰਹਿ ਗਿਆ? ਅੱਠ ਫੁੱਟਾ ਹੋ ਗਿਆ। ਆ ਬੰਦਾ। ਹਾਂ ਕਿਉਂ ਓਏ, ਕਿਵੇਂ ਆ ਟਰਾਲਾ?
ਵਧੀਆ ਵਧੀਆ ਲੱਗਦਾ,
ਵਧੀਆ ਵਧੀਆ ਲੱਗਦਾ,
ਵਧੀਆ ਲੱਗਦਾ।
ਵਧੀਆ ਮਾਹੌਲ ਹੈ
ਠੀਕ ਹੈ।
ਹੈਪੀ ਦਾ ਇੱਕ ਨੰਬਰ ਬੰਦਾ ਯਾਰ। ਉਹ ਗੀਜਾ ਦਾ ਦਿਖਾਇਆ।
ਹੋਰ। ਹੁਣ ਨਹੀਂ ਦਿਖਾਉਂਦਾ।
ਐ ਕਰ ਜਾਏ ਮਣੀ ਦਿਖਾ ਦੇ ਮਣੀ ਇਹਨੂੰ। ਗੀਜਾ ਚੱਕਣੀ ਕਰਾਇਆ।
ਭਗਤ ਆ ਯਾਰ ਵਿਚਾਰਾ, ਭਗਤ ਹੀ ਆ।
ਇੱਧਰ ਦੀ ਐ ਕਲੰਪ ਪਾ ਕੇ ਵਿੱਚ ਦੀ ਪਹਿਲਾਂ ਕੱਢ ਕੇ ਉੱਥੇ ਟੁੱਚਾਂ ਕਰਦੀ ਬਾਅਦ ਚੋਂ। ਆਹ ਬੰਗਾ, ਆਹ ਐ ਕਲੰਪ ਪੈ ਗਿਆ, ਆਹ ਪੈਪ ਆ, ਇਹਨੂੰ ਐ ਆਪਸ ਚ ਜੋੜ ਕੇ ਐ ਤਿੰਨਾਂ ਤੇ ਚਾਹੇ ਦੋ ਤੇ, ਫਿਰ ਆਪਾਂ ਨੂੰ ਕਸਣ ਦੀ ਲੋੜ ਨਹੀਂ।
ਨਹੀਂ ਤੇ ਚਾਹ ਦੀ ਛੋਟੀ ਵਾਲੇ ਦੀ
ਡੇਢ ਇੱਥੇ ਆ ਡੇਢ
ਡੇਢ ਫੁੱਟ ਉੱਚੀ ਬਹੁਤ ਆ।
ਹਾਂ।
ਡੇਢ ਕਰ ਲਾ ਵਾ, ਫਿਰ ਮਗਰਲਾ ਉੱਥੇ ਜਾ ਕੇ ਡੇਢ ਆ। ਤਾਂ ਹਾਂ ਆਪਣਾ ਬੰਗਾ ਹੀ, ਉਹ ਤਾਂ ਕਿਵੇਂ ਮਰਜ਼ੀ ਕਰ ਦੋ ਉਹਦੇ ਨਾਲ।
ਨਹੀਂ ਬੰਗਾ ਉਧਰ ਕਿਹੜਾ
ਤੁਸੀਂ ਕੀ ਕਰੀ ਜਾਂਦੇ ਹੋ? ਕੀ ਹੋ ਗਿਆ?
ਆ ਭਾਈ ਦਾ ਕਰਦੇ ਐਡਵਾਂਸ।
ਅੱਛਾ, ਐਡਵਾਂਸ ਕਰਦੇ ਹੋ।
ਹੋਰ ਹਾਂ, ਜਮਾ ਪਤਲਾ ਹੀ ਹੁੰਦਾ ਇਹ, ਮੈਂ ਬਣ ਮਿਲਦਾ ਮੁਲਦਾ ਵੀ
ਨਾ ਉਹ ਆਉਂਦਾ ਉਹ ਇਹ ਨਵਾਂ ਤਾਂ ਮਿਲਦਾ ਢਾਈ ਸੌ ਦਾ,
ਨਵਾਂ ਮਿਲਦਾ, ਏਜੰਸੀ 'ਚ ਹੀ ਮਿਲਦਾ, ਹੋਰ ਕਿਤੇ ਮਿਲਦਾ ਨਹੀਂ।
ਢਾਈ ਸੌ ਦਾ ਕਹਿੰਦੇ
ਹੂੰ ਪਰ ਦੇਖੋ ਨਹੀਂ, ਉੱਥੋਂ ਹੀ ਲਿਆਵਾਂਗੇ।
ਉੱਥੋਂ ਹੀ ਲਿਆਉਣਾ ਪਊ।
ਬਣਦਾ ਬੁੰਦਾ ਵੀ ਨਹੀਂ ਹੈਗਾ। ਸਾਨੂੰ ਇੱਕ ਭਾਈ ਦਾ ਕਹਿੰਦਾ ਬਣ ਜੂਗਾ।
ਲੋ ਜੀ, ਟਰਾਲਾ ਹੁਣ ਆਪਾਂ ਇੱਧਰ ਲਾਉਣੇ ਆਪਣਾ ਵਰਕਸ਼ਾਪ 'ਚ। ਬਾਈ ਕਹਿੰਦਾ ਇੱਧਰ ਲਾ ਦੋ ਸੜਕ ਤੋਂ ਪਰਾਂ ਤੇ ਸਾਈਡ ਤੇ ਲਾਉਣੇ ਆ।
ਓਏ ਮੋਟਰ ਦੀ ਲਵਾਉਣਾ ਮਿਸਤਰੀ ਚੱਲ ਲੋਟਾ ਆ ਚੱਲ ਪਰਾਂ ਨੂੰ ਕੱਢਦਾ ਯਾਰ।
ਚੱਲ ਚੱਲ।
ਓਏ ਐ ਨਹੀਂ ਸੀ ਲਾਉਣਾ, ਟਾਇਰ ਤਾਂ ਪਰੀ ਰੱਖ।
ਲੋ ਜੀ, ਆਟੋ ਟਰਾਲਾ ਸਾਈਡ ਤੇ ਲਾਦਾ ਸੀ ਤੇ ਹੁਣ ਪਾਉਣ ਚੱਲੇ ਜੀ ਰਬੜਾਂ। ਲੋ ਵੀ ਸੀਟ ਹੀ ਪੱਟਦੀ ਆ, ਮੁੰਡਾ ਕਹਿੰਦਾ ਨਿਕਲੇ ਤਾਂ ਹੈ ਨਹੀਂ ਤੇ ਸੀਟ ਹੀ ਪੱਟਦੀ ਹਾਲੈਂਡ ਦੀ।
ਉਹ ਸੀਟ ਜੀ ਓਏ ਆਇਆ, ਚੱਕ ਸੀਟ ਬਾਹਰੇ ਲਾ ਆ, ਮਗਰ ਥੱਲੇ ਲੱਗ ਜੂ।
ਉਹ ਲੈ ਫੜੀ ਓਏ, ਨਿੱਗਰ ਵਾਲੀ ਆ।
ਆਈ
ਲੋ ਜੀ, ਸੀਟ ਲਾਤੀ ਹਾਲੈਂਡ ਦੀ,
ਆ ਜਾ ਲੱਭੂ ਓਏ ਲੱਭੂ, ਉਰੇ ਆ,
ਕਰਤਾ ਕੰਮ। ਰਬੜਾਂ ਹੁਣ ਪੈਣਗੀਆਂ। ਬਿਨ ਸੀਟ ਤੋਂ ਕਿਵੇਂ ਜਿਹਾ ਲੱਗਦਾ ਹੈ ਨਾ, ਉਹ ਕੁਰਸੀ ਲਾ ਲੈਣੇ
ਇੱਥੇ ਬਹਿ ਕੇ ਜਾਊਂ ਓਏ,
ਉਰੇ ਆ ਜਾਣਾ
ਹੈ।
ਉਰੇ ਬਹਿ ਕੇ ਜਾਊਂ,
ਫਿੱਟ ਹੈ ਜਮਾ, ਫਿੱਟ ਫਿੱਟ ਮੈਂ ਦਾ ਬੰਦਾ।
ਆਏ ਬਹਿ ਕੇ ਜਾਊਂ ਓਏ। ਹੋਰ ਕਿ ਨਾ, ਨਾਲੇ ਸ਼ੀਸ਼ੇ 'ਚ ਬੁਰਾ ਵਧੀਆ ਦਿਖਾਂਗੇ, ਕੰਨਾਂ 'ਚ ਵੱਜੂ ਦੇਸ਼ ਦੀ।
ਹਾਂ,
ਬਾਈ। ਨਾ ਕੰਮ ਲੈ ਫੜਾਈ ਉਹ ਪੇਚਕਸ ਮਗਰੋਂ ਚੱਕ ਕੇ।
ਪੇਚਕਸ ਦੀ
ਕਿੱਥੇ ਪਿਆ?
ਆ ਪਿਆ, ਫੜ ਜਾ।
ਓਏ ਉੱਚੀ ਨੀਵੀਂ ਵੀ ਹੋ ਜੂ ਜੇ ਹੋ- ਊਂ ਉੱਚੀ ਕਰਨੀ ਆ।
ਹੈਂ, ਕਿਵੇਂ? ਆ ਲੈ।
ਲੱਭਣ।
ਚਲੋ ਆ ਆ ਹੁੰਦੀਆਂ ਰਬੜਾਂ ਤੇ ਆ ਨਿਕਲ ਗਈ ਦੇਖੋ। ਤੇ ਨਵੀਆਂ ਪਾਵਾਂਗੇ ਇਹਨਾਂ ਵਿੱਚ, ਕਿਉਂ ਸੀਟ ਸੀਟ ਸੀ ਨਾ ਜਿਹੜੀ ਉਹ ਹਿਲਦੀ ਵਾਲੀ ਸੀ, ਜੋ ਟਰੈਕਟਰ ਆਪਾਂ ਭਜਾਉਂਦੇ ਸੀ ਸੀਟ ਸੀ ਜਿਹੜੀ ਉਹ ਹਿਲਦੀ ਜ਼ਿਆਦੇ ਸੀ, ਤੇ ਤਾਂ ਕਰਕੇ ਆਪਾਂ ਨਵੀਆਂ ਰਬੜਾਂ ਪਾ ਰਹੇ ਹਾਂ ਇਹਦੇ ਵਿੱਚ। ਅੰਗਾ ਤਿਆਰ ਹੋਈ ਜਾਂਦਾ ਜੀ ਆਪਣਾ, ਬੈਲਟ ਹੋਈ ਜਾਂਦਾ, ਉਹਦਾ ਸਹੀ ਹੋ ਗਿਆ ਸਭ।
ਓਏ ਉਹ ਬਾਂਹ ਗਈ ਨਾਲ।
ਖੜ ਜਾ ਹੁਣ, ਪੈਂਦੀ ਤਾਂ ਹੈ ਨਹੀਂ ਇਹ।
ਕਿਉਂ
ਖੜ ਜਾ।
ਰਬੜਾਂ ਪਾਈਆਂ ਨਹੀਂ?
ਰਬੜਾਂ ਹੈ ਹੀ ਨਹੀਂ ਇਹਦੀਆਂ ਸਾਰੀ।
ਇਹ ਮੇਰੇ ਵੀਰ ਫੋਰਮੈਨ ਕਹਿੰਦੇ ਤੇ
ਬੱਪ ਪਾਓ ਨਾਲ ਬੱਚੇ ਦੇ ਹੁਣ।
ਕੰਜਰ ਦਾ ਬੜਾ ਗੰਦਾ ਜਲ ਸੀਟੀ ਲਾ ਕੇ ਧਰਤੀ ਕੰਜਰ ਦੇ ਨੇ ਯਾਰ।
ਲੋ ਜੀ, ਰਬੜਾਂ ਪਾਤੀਆਂ।
ਪਾਈਆਂ ਨਹੀਂ ਜੀ, ਪਾਈਆਂ ਨਹੀਂ।
ਕਿਉਂ ਪਾਈਆਂ ਨਹੀਂ?
ਦੋ ਪਾਈਆਂ।
ਕੰਮ ਹੀ ਨਹੀਂ ਕਰਦੇ।
ਰਬੜਾਂ ਦਾ ਰਬੜਾਂ ਦਾ ਤਾਂ ਯਾਰ ਇੰਨਾ ਇੰਨਾ ਕੁ ਸਰਾਖ ਆ, ਪੱਤੀ ਦਾ ਐਡਾ ਗਾ।
ਐ ਦੂਜਾ ਯਾਰ।
ਉਹ ਕੜਾ ਦੇ।
ਪੱਤੀ।
ਕਿਉਂ, ਹੁਣ ਕੀ ਕਰਨਾ?
ਓਏ ਰਬੜਾਂ ਨਹੀਂ ਕੱਢਣੀਆਂ।
ਰਬੜ ਰਬੜਾਂ ਪੈਂਦੀ ਨਹੀਂ।
ਯਾਰ ਬੇਸੁਆ ਦਾ ਤੂੰ ਇੰਨਾ ਸੌਣ ਲੱਗਾ ਯਾਰ।
ਉਹੀ ਤਾਂ ਗੱਲ ਆ।
ਪਾ ਜੇ ਤੇਰੇ ਵਾਸਤੇ।
ਚਕਾ ਓਏ।
ਪੁਰਾਣੀਆਂ ਦੋ ਪਾਵਾਂਗੇ, ਏਡੀ ਗੱਲ ਆ, ਤਿੰਨ ਹੈਗੀਆਂ।
ਚੱਕਤਾ।
ਆ ਫੜ।
ਉਹ ਕੱਢਣੀਆਂ ਬਾਰੇ।
ਆਹੋ।
ਨਾ ਨਵੀਂ ਤਾਂ ਪੈਂਦੀ।
ਕੱਢੋ।
ਓਏ ਓਏ ਨਾਟ ਕਰਾਂ ਕਹਦੇ, ਕੱਲੇ ਹੀ ਕੱਢ।
ਨਾਟਕ ਐਰਾ, ਨਾਟਕ ਐਰਾ।
ਮੂਰੇ ਮਾਰੀ ਹੁਣ ਤੂੰ ਨਾ ਚੱਕ ਕੇ ਲੈ ਜੀ ਕੁਛ। ਉਰੀ ਰੱਖ।
ਉਹ ਫੜ ਲਾ, ਫੜ ਲਾ ਓਏ, ਫੜੀ।
ਉਰੀ ਰੱਖ ਲੈ, ਮਗਰੈੜ ਦੀ ਰੱਖ ਲੈ।
ਹੈਂ?
ਲਿਆ ਓਏ ਪੇਸ਼ ਕਰ ਫੜਾ ਗੁਰੇ। ਆਇਆ ਤਾਂ ਧਰਤੀ ਪਾ ਦੇ ਚਲੀਟ ਹਟਿਆ ਨਹੀਂ।
ਨਹੀਂ ਨਹੀਂ, ਆ ਲੈ ਗਈ ਓਏ।
ਓਏ।
ਮੈਂ ਆਖਿਆ ਜੀ ਉਹਨੂੰ।
ਸਕ੍ਰੈਚ ਪੈ ਗਈ।
ਸਕ੍ਰੈਚ ਨਾ ਪਵਾ ਲਈ ਕੱਲ ਦਿੱਤੀ ਹਾਰ। ਓਏ ਆਹ ਕੱਪੜਾ ਜਿਹਾ ਲਿਆ ਚੱਕ ਕੇ ਨਾ ਜਾਂ ਥੱਲੇ।
ਕੀ ਕਰੀ ਜਾਂਦਾ?
ਆ ਫੜਾ ਦੇ, ਆ ਫੜਾ ਦੇ ਕੱਪੜਾ।
ਕਿਉਂ ਕਰੀ ਜਾਂਦਾ?
ਸ਼ੀਟ ਤੇ ਧਰ ਲਓ। ਹਾਂ, ਕੱਪੜਾ।
ਉਹ ਲਾਤੀ ਟੇਪ ਓਏ ਮਰੈੜ ਤੋਂ। ਤੇਜੇ ਇਹਦਾ ਫਰਕ ਹੀ ਵਾਲਾ ਉਹ ਨਵੀਆਂ ਦਾ ਤਾਂ ਇਹਦਾ ਪੈਂਦੀਆਂ ਨਹੀਂ।
ਥੱਲੇ ਸੜਤੀ। ਚੱਲ ਖੜ ਜਾ।
ਚੱਲ ਚੱਲ।
ਖੜ ਜੀ।
ਹਾਂ, ਨੀਵੀਂ ਤਾਂ ਧਰ।
ਉਹ ਖੜਤਾ ਜਾ।
ਚੱਲ ਆਉਣ ਦੇ।
ਚਾਲੀ ਫਿਰ ਚੱਕੋ ਭਲਾ ਇਹਨਾਂ ਅੱਗੇ ਲਾਭ ਸਾਂ ਕਰਦੇ ਹੁੰਦੇ ਆ।
ਚੱਲ।
ਖੜ ਜਾ ਹੁਣ ਮੂਰਲਾ ਦਾ ਪਾਈ ਦੇ।
ਆਦੀ ਟੁੱਟ ਗਈ।
ਚਾਲੀ।
ਅੱਛਾ।
ਆਹ ਰਬੜਾਂ ਪਈਆਂ ਨਹੀਂ ਹੈਗੀਆਂ, ਦੇਖੋ ਆਹੀਂ ਲਾਤੀਆਂ ਹੁਣ।
ਮਤਲਬ ਪੈਂਦੀਆਂ ਹੀ ਹੋਣਗੀਆਂ ਓਏ, ਪੈਂਦੀਆਂ ਹੀ ਹੋਣਗੀਆਂ।
ਹੈਂ, ਐ ਵੀ ਨਹੀਂ ਪੈਂਦੀਆਂ, ਮੈਂ ਪਿਛਲੀਆਂ ਪਾ ਕੇ ਦੇਖੀਆਂ।
ਅੱਛਾ, ਛੋਟੀ ਜਿਹੀ ਆ ਉਹ ਪਈ ਆ, ਚੱਕ ਕੇ ਲਿਆਉਣ, ਮੈਂ ਲਿਆਉਣੀ ਆ।
ਸੋਚੀ ਇਹਦੇ ਉੱਤੇ ਲਾਓ ਪਹਿਲਾਂ, ਉਹ ਖਿੱਚਣੀ ਪੈਣੀ ਫਿਰ।
ਪਹਿਲਾਂ ਉੱਤੇ ਚੜਾ ਉਹਦੇ ਉਰੇ ਫੜਾ। ਆ ਲੈ।
ਕਿਹੜੀ ਆਹ ਸੁੱਚ
ਗਾਇਸ
ਪਹਿਲਾਂ ਚਲਾਈ ਕਿਹਨੇ?
ਹੁਣ ਲਾ ਦੇ।
ਦੇਖੋ ਗਾਇਸ,
ਲੈ ਹੁਣ ਲਿਆ ਓਏ। ਉਹ ਪਾਣ ਲਿਆ ਉਹ ਨਹੀਂ ਲੱਗੀ।
ਉਹ ਤੇਰਾ ਭਲਾ ਹੋਇਆ ਬੇਸੂਣਿਆ, ਕੈਮਰੇ 'ਚ ਦੇਖ ਲਈ।
ਕੈਮਰੇ ਦੇਖ ਲਈ, ਨਹੀਂ ਲੱਗੀ।
ਉਹਦੀ ਫਾੜ ਜੂ ਇਹਦਾ।
ਓਏ ਇਹਨੂੰ ਤਾਂ ਲਾਉਣ ਦੀ ਲੋੜ ਹੀ ਨਹੀਂ ਸੀ ਯਾਰ, ਮੂਹਰੇ ਕੁੱਪਾ ਜਿਹਾ ਇਹਨੂੰ ਵੱਢ ਦੋ ਜਾਂ ਤਾਂ ਮੂਹਰੇ
ਤਰ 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 ਸਿੱਧਾ ਉਹ ਪੁੱਠਾ ਲਾਤਾ,
ਸਿੱਧਾ ਹੈਗਾ।
ਸਿੱਧਾ ਹੈਗਾ।
ਪਰ ਇੱਕ ਟੋਟਾ ਹੋਰ ਹੋਊ ਇਹਦਾ।
ਬਸ ਬਹੁਤ
ਉਹ ਨਾ ਇੰਨੀ ਨਾਲ ਇੱਕ ਟੋਟਾ ਹੋਰ ਆ,
ਲੱਗਦਾ ਗਿਆ।
ਬਸ
ਗੁਰੇ ਥੱਲੇ ਦੇਖ,
ਥੱਲੇ ਕਿੱਥੇ ਆ ਟੋਟਾ ਇਹਦਾ ਇੱਕ?
ਆ ਲੱਗ ਗਈ। ਹੁਣ
ਥੱਲੇ ਡਿੱਗਿਆ ਉਹ, ਤੂੰ ਦੇਖ ਲੈ ਯਾਰ, ਇਹ ਨਹੀਂ ਦੇਖਦਾ।
ਉਧਰ ਮਿਸਤਰੀ ਲੱਗਿਆ ਹੋਇਆ ਬਣਾਉਣ ਵਾਸਤੇ। ਹੁਣ ਆਪਾਂ ਉੱਪਰ ਚੱਕਾਂਗੇ ਡੇਢ ਫੁੱਟ।
ਐਸ ਲੋਟੀ ਕੋਈ ਮੈਂ ਤਾਂ ਐਸ ਲੋਟੀ ਪਾਤੀ।
ਲੋ ਜੱਟੋ ਚੈੱਕ ਕਰੋ, ਤੇ ਐਂ ਲਾ ਲੀਆਂ ਆਪਾਂ ਪੱਤੀਆਂ ਸਪੋਰਟਾਂ ਇਹਦੇ ਨਾਲ, ਤੇ ਡੇਢ ਫੁੱਟ ਉੱਚਾ ਚੱਕ ਤੇ ਇੱਥੋਂ, ਤੇ ਐਵੇਂ ਕੁਝ ਲੱਗਦਾ। ਉਧਰ ਲਾਤਾ ਵਰਮਾ ਦੇਖੋ। ਬਸ ਹੁਣ ਉਹ ਰਹਿ ਗਿਆ, ਰੱਸੀਆਂ ਪਾ ਦਾਂਗੇ ਸਿੱਧਾ, ਪੂਰਾ ਵਧੀਆ ਬਣ ਜੂ।
ਪਰਨੇ ਕੋਲੇ ਆ ਪਾਏ ਪਾ ਵੀ ਗਿਆ ਉਹਦੇ ਵਿੱਚ।
ਦੇਖੋ ਐਂ ਲਾਤੇ ਆਪਾਂ ਵਰਮੇ, ਤੇ ਹੁਣ ਘਰੇ ਜਾਂਦੇ, ਘਰੇ ਜਾ ਕੇ ਧੋਵਾਂਗੇ ਹੁਣ ਪਹਿਲਾਂ ਟਰਾਲੇ ਨੂੰ, ਤੇ ਰੱਸੇ ਰੁੱਸੇ ਪਾ ਦਾਂਗੇ ਅੱਜ।
ਗੱਲਬਾਤ ਇੱਕ ਬਣਾਵਾਂਗੇ।
ਗੱਲਬਾਤ ਵਧੀਆ ਬਣ ਗਈ ਅੱਜ ਪੂਰੀ। ਬਸ ਹੁਣ ਤਾਂ ਜਾ ਕੇ ਧੋਣੀ ਆ ਹਨਾ ਰਣਦੀਪ?
ਧੋਣੀ ਆ ਧੋਣੀ ਆ ਬਈ।
ਹੂੰ
ਆਨੂੰ ਕੀ ਹੋ ਗਿਆ ਵੀ ਦੇਖੋ ਬਿਮਾਰੀ ਮੂਰੀ ਬੈਠਾ ਦੇਖ।
ਕਮਲਾ ਕੁਮਲਾ।
ਉਹ ਲੱਭੂ ਇਹ ਲਾਈਟਾਂ ਲਾਉਣੇ ਤਾਂ।
ਚਲੋ ਚੱਲਦੇ ਹੁਣ ਘਰੇ ਆ ਕੇ ਮਿਲਦੇ ਆ।
ਉਹ ਲਾਈਟਾਂ ਲਾਉਣੀਆਂ।
ਉਹ ਨਹੀਂ ਯਾਰ, ਅਸੀਂ ਤਾਂ ਤਰਪਾਲ ਪਾਉਣੀ ਤੇ ਮੋਟਰਸਾਈਕਲ।
ਉਹ ਲੱਭੂ ਲਾਈਟਾਂ ਲਵਾਏਗਾ ਦੱਸ।
ਮੈਂ ਕਿਹੜਾ ਦੀਨਾ ਨਾ ਦੀਂਦੇ ਹੀ ਨਹੀਂ।
ਆ ਚੈੱਕ ਕਰੋ, ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ।
ਕਿੱਥੇ ਮੈਂ ਨਹੀਂ ਆਉਂਦਾ ਤਪੇ ਤਪੇ, ਮੇਰਾ ਕੱਦੂ ਨਾ ਨਹੀਂ ਕਰਦਾ ਪਏ।
ਚਲੋ ਗਾਇਸ, ਘਰ ਕੋ ਚਲਤੇ ਹੈ।
ਘਰੇ ਜਾ ਕੇ ਬਣਾਵਾਂਗੇ, ਹੈ ਨਹੀਂ ਨਟ।
ਘਰੇ ਘਰੇ
ਦਾਦੀ ਦੀ ਅੱਖ ਦੇ
ਇੱਥੇ ਨਟ ਨਵੇਂ ਲੈ ਕੇ ਆਂਦੇ ਦੋ ਨਟ, ਤੂੰ ਟਿੰਬਰੀ ਨਵੀਂ ਆ।
ਬੋਲਣਾ ਵੀ ਆ ਕੁਛ। ਆ ਨਟ ਪਾਈ ਜਾਂਦੇ ਦੇਖੋ।
ਨਟ ਕੱਸੀ ਜਾਂਦਾ ਬਈ ਮੈਂ।
ਉਹ ਕਾਸਲਾ ਫਿਰ।
ਬਲੇਟਾ ਖਵਾ ਕੇ
ਬੀਪੀ ਆਈ ਮਾੜਾ ਜਾ।
ਨਾਲ ਵਾਲ ਪਾਉਣਾ ਸੀ ਅੱਜ ਵੀ।
ਤਾਂ ਚੜ ਗਈ ਹੁਣ, ਰੱਸੀਆਂ ਰੁੱਸੀਆਂ ਪਾ ਦਈਏ। ਘਰੇ ਤਾਂ ਆ ਗਏ ਸੀ ਜੱਟੋ ਆਪਾਂ।
ਨਹੀਂ ਬਾਈ, ਇਹਨੂੰ ਪੂਰੀ ਪਹਿਲਾਂ ਖਿੱਚ ਕੇ ਦੇਖ ਲੈ ਕਿ ਖੁੱਲ ਗਈ।
ਰੱਸੇ
ਓਏ ਪੂਰੀ ਖਿੱਚ ਕੇ
ਖਿੱਚਾਂਗੇ ਬਾਈ।
ਪਹਿਲਾਂ ਮੂਹਰੇ ਰੱਖ, ਮੂਹਰੇ ਦਾ ਕਰ ਜਮਾ ਪਿੱਪੀ, ਜਿੱਥੇ ਤੂੰ ਖੜਾ ਇੱਥੇ ਕਰ।
ਦੇਖ
ਹੋਰ ਕਰ ਮੂਹਰ ਨੂੰ,
ਬਹੁਤ ਆ।
ਬਹੁਤ ਆ ਬਾਲੀ ਫਿਰ ਮੂਰੇ ਕਰਾਂਗੇ ਯਾਰ। ਇੱਧਰ ਆ ਜਾਓ ਬਾਈ।
ਹੋਰ ਕਰ।
ਬਸ ਹੁਣ ਕਿੱਥੇ ਢਿੱਲੀ
ਢਿੱਲੀ ਪਈ ਆ।
ਬਾਈ ਇਹਨੂੰ ਕੱਢੀ ਜਾ
ਆ?
ਆ ਢਿੱਲੀ ਦਾ ਫਿਰਦੀ ਆ।
ਸਾਰੀ ਖੋਲ ਦੇ ਇਹਨੂੰ।
ਇੰਨੀ ਕੁ ਤਾਂ ਰਹੂ ਹੁਣ, ਆਹ ਦੇਖ ਲੈ ਲੈ ਫੁੱਲ ਆ।
ਮੈਂ ਇੱਥੋਂ ਹੀ ਬਾ ਟੋਟਾ ਜੀ ਫੜਾ ਯਾਰ।
ਉਹ ਇੱਥੇ ਤਾਂ ਮਾਂਜੇ ਮਾਰਦਾ ਧੋਣ ਦੀ ਕੀ ਲੋੜ
ਉਹ ਬਾਈ ਬਣ ਕੇ ਦੋ ਜਣੇ ਥੱਲੇ ਹੋ ਜਾਓ ਯਾਰ।
ਲੈ
ਤੂੰ ਇੱਕ ਜਣਾ ਥੱਲੇ ਹੋ ਜਾ, ਇੱਕ ਜਣਾ
ਆ ਖੜਾ ਮੈਂ ਇੱਧਰ
ਮੈਂ ਕਸਮ ਆਇਆ ਯਾਰ। ਆਹ ਉਹਦੇ ਲੱਭੂ ਖੜਾ ਉੱਧਰ, ਲੱਭੂ ਜਾਈ ਯਾਰ ਇੱਧਰ।
ਆ ਨਾ ਹੈਗਾ ਇੱਧਰ ਬਾਈ, ਇੱਧਰ ਠੀਕ ਆ ਬਸ।
ਆ ਤੇਜਾ ਹੈਗਾ ਇੱਧਰ।
ਫੇਰ ਤਾਂ ਰਿਸਕ ਨਹੀਂ ਜਾਊਗੀ ਯਾਰ।
ਮੈਂ ਬਾਲ ਪਾ ਦੂੰ। ਇਧਰ ਝਾੜੂ ਚੱਲ ਰਿਹਾ ਹੈਗਾ।
ਚਲੋ ਇਹ ਕਸੀ ਖੁਸ਼ੀ ਜਾਣੀ
ਇਹ ਤਾਂ ਉੱਥੇ ਹੀ ਆ ਗਈ ਯਾਰ।
ਅੱਜ ਤਾਂ ਨਹੀਂ ਧੋਂਦੇ ਆਪਾਂ।
ਬਾਈ, ਥੱਲੋਂ ਦੀ ਬੜਾ ਵਧੀਆ ਰਹੋਗੇ ਯਾਰ ਬਾਈ ਯਾਰ।
ਠੀਕ ਹੈ,
ਉਹ ਤਾਂ ਉੱਥੇ ਹੀ ਆ ਜਾਂਦੀ ਯਾਰ। ਬਸ ਝਾੜੂ ਨਹੀਂ ਸਾਰ
ਬਾਈ ਥੱਲੋਂ ਦੀ ਪਾਲਾ
ਝਾੜੂ ਨਹੀਂ ਸਰਜੂ, ਬਹੁਤ ਸਾਫ ਆ।
ਦਾਂਗੇ।
ਅੱਜ ਅੱਜ ਧੋਂਦੇ ਨਹੀਂ ਹੈਗੇ ਆਪਾਂ ਟਰਾਲਾ, ਕੱਲ੍ਹ ਨੂੰ ਜਾਂ
ਓਏ ਖਿੱਚ ਲਾ ਤਾਂ ਢਿੱਲੀ ਪਈ ਆ।
ਬਾਈ, ਆਉਂਦੀ ਨਹੀਂ ਹਿਸਾਬ ਚ
ਪਰਸੋਂ ਨੂੰ ਧੋਵਾਂਗੇ ਜੋ ਜਾਣ ਵਾਲਾ।
ਥੱਲੇ ਦੇ ਪਾਲੋ ਫਿਰ ਜਮਾ।
ਹੁਣ ਆਪਾਂ ਕੱਲਾ ਝਾੜੂ ਮਾਰ ਰਹੇ ਹਾਂ ਇਹ ਚੋਂ।
ਥੱਲੋਂ ਦੀ ਪਾਉਣੀ। ਉਹ ਬਾਈ ਆ ਤਾਂ ਰਹਿਣ ਦੇ,
ਉਹ ਗੁੱਡ ਜਾ
ਤੂੰ ਆਹੀ ਥੱਲੋਂ ਦੀ ਕਰ ਲੈ ਬਾਈ। ਐ ਫੇਰ ਹੀ ਕਿਹੜੇ ਆ ਹਿਸਾਬ ਚ ਯਾਰ, ਫੁੱਟ ਫੁੱਟ ਦੀ ਐ ਬਿਰਥੀ ਪੈ ਜੂ ਇਹਨੂੰ।
ਚੀ
ਅੱਛਾ ਇਹਦੇ ਬਲ ਪਾ ਦੇ ਬਾਈ, ਬਲ ਪਾ ਦੇ।
ਹੁਣ ਤਾਂ ਰੱਸੀ ਡਿਫਾਲਟਰ ਕੀ ਲਾਇਆ ਟੁੱਟਦੀ ਟੱਟਦੀ ਨਹੀਂ ਹੈਗੀ।
ਫਲਟਰ ਫੁਲਟਰ ਕੋਈ ਨਹੀਂ ਇਹਦੀ।
ਦੇਖੀ ਜਾਊਗਾ। ਅਦੇ ਤਾਂ ਨਹੀਂ ਹੋ ਗਿਆ ਇਹ ਹੈ, ਜ਼ਿਆਦੇ ਹੋ ਗਿਆ।
ਮੈਨੂੰ ਤਾਂ ਲੱਗਦਾ ਜ਼ਿਆਦੇ ਹੋ ਗਿਆ।
ਮੈਂ ਇਹਨੂੰ ਕਰ ਦਿੰਨੇ ਆਪਾਂ ਕੋਈ ਨਾ ਇੱਥੋਂ ਫਿਰ
ਹੋਰ ਕਰਦੇ ਹਾਂ
ਇਹ ਕਰਦਾ
ਖੜਦਾ ਬਾਈ, ਖੜੀ
ਥੋੜਾ ਬਾਲ
ਖੜੀ।
ਖੜੀ ਖੜੀ ਬਾਈ, ਖੜੀ
ਕੱਢ ਦਿੰਦੇ। ਨਹੀਂ ਉਹ ਬਾਲ ਕੱਢ ਦਿੰਦੇ ਆ।
ਉਹ ਬਾਲਾ ਲੈ ਗਿਆ ਤੁਸਨੇ ਮਾੜਾ ਜਿਹਾ ਨੂੰ ਕਰ
ਖੜਦਾ ਇੱਕ ਮਿੰਟ। ਉਹ ਨਹੀਂ ਲੈ
ਹੋਰ
ਖਿੱਚ ਲਾ। ਬਾ
ਬਾ ਇੱਥੇ ਰੱਖ
ਬਸ ਇੱਥੇ ਸਹੀ ਹੈ,
ਇੱਥੇ ਲੋਟ ਆ ਓਏ।
ਬਾਈ, ਉੱਥੇ ਹੀ ਪਾ ਦੇ।
ਹੁਣ ਬਸ
ਇੰਨਾ ਕਾ ਬਹੁਤ ਆ ਯਾਰ।
ਕੱਸ ਲੋ,
ਵੇ ਕਹਿੰਦਾ ਬਹੁਤਾ
ਖੜਿਆ ਫੁੱਟ ਤੇ ਹੋਊਗੀ ਇਹ ਐਂ ਜੇ ਕਿਵੇਂ ਮਿਲ ਜਾਂਦੇ
ਕੱਸ ਦੇ।
ਬਹੁਤਾ
ਐਂ ਹੀ ਹੋਊਗਾ।
ਐਂ ਲਾ ਲਾ ਚੱਲ। ਉਹ ਇੱਥੋਂ ਆਈ ਆ, ਇੱਥੋਂ ਇੱਧਰ, ਇੱਥੇ ਜ਼ਿਆਦੇ ਹੋ ਗਿਆ।
ਕੀ ਆ ਕੀ ਆ ਕੀ ਆ ਕੀ ਆ ਤੂੰ ਜਾ।
ਲੈ ਫੜ
ਉਹ ਇਹਦੇ ਹੁਣ ਬੰਨ ਗੰਢ ਦਾ ਪਾ ਦੇ
ਇੱਥੇ ਥੋੜਾ ਯਾਰ, ਇੱਧਰ ਜ਼ਿਆਦੇ ਹੋ ਗਿਆ।
ਕਿੱਧਰ ਜਾਦੇ ਹੋ ਗਿਆ?
ਇੱਧਰ ਥੋੜਾ ਦੇ ਚੌੜਾ, ਇੱਧਰ ਜ਼ਿਆਦੇ ਚੌੜਾ ਨਹੀਂ ਹੋ ਗਿਆ।
ਐਂ ਕਰਦਾ ਨੇ ਆਪਾਂ ਲੈ ਹੁਣ ਹੋ ਗਿਆ ਚੌੜਾ।
ਚੱਲ ਹੁਣ ਲੋਟ ਆ, ਚੌੜਾ ਹੀ ਆ।
ਕੀ ਆ ਕੀ ਆ ਚੌੜੇ ਹੀ ਆ ਚੌੜੇ ਹੀ ਆ।
ਉਹ ਲੜ ਪਏ ਓਏ, ਲੜ ਪਏ, ਲੜ ਪਏ। ਦੇਖੀ ਜਾਊ ਕਿਹੜਾ ਜਿੱਤਦਾ ਇਹ।
ਤੁਸੀਂ ਮਾਫ ਕਰਤਾ ਐ ਵੀ ਲੜੇ ਨਹੀਂ ਹੈਗੇ ਤਾਂ ਭਾਈ ਜਾਣਗੇ।
ਬਾਈ ਗਾਇਸ ਬਸ ਸਾਰੀ
ਆ ਲੈ ਓਏ।
ਗਾਇਸ
ਐਂ ਪਾ ਦੇ ਸਾਰੀ।
ਉਹ ਤੇਰੀ ਇੱਧਰ ਕਿੱਧਰ ਗਈ?
ਉਹ ਲੜੇ ਤਾਂ ਪੂਰੇ ਮੈਂ ਤੇ ਨਾਲੇ ਤਾਂ ਨਹੀਂ ਕਹਿੰਦਾ ਸੀ ਇਹ
ਓਏ
ਕੌਮ ਇੱਥੋਂ ਤੂੰ ਟਿਕ ਜਾ
ਕਿਆ। ਨਾ
ਨਾ ਬਈ।
ਕਿਉਂ ਠੀਕ ਹੈ।
ਬਾ ਠੀਕ ਆ।
ਇੱਕ ਅੱਧਾ ਹੋਰ ਮਾਰਦੇ ਵਾਧੂ ਹੀ ਲੰਕੂਗੀ।
ਹੁਣ
ਦਮ ਇੱਕ ਦਾ ਹੋਰ
ਉਹਦਾ ਲੋਟ ਲੱਗਦੀ ਆ।
ਅਗਲੇ ਨੂੰ ਤਾਂ ਉੱਪਰ ਸਪੈਸ਼ਲ ਤਿਆਰ ਕਰਾਇਆ ਹੋਣਾ।
ਹੂੰ। ਲੋ ਜੀ, ਰੱਸੀਆਂ ਤਾਂ ਪੈ ਗਈਆਂ, ਹੁਣ ਆਪਾਂ ਤਰਪਾਲ ਪਾਉਣੇ ਇਹਨਾਂ 'ਚ। ਤੁਹਾਨੂੰ ਦਿਖਾਉਣਾ ਮੈਂ ਰੱਸੀਆਂ ਕਿਵੇਂ ਜਿਹੀ ਲੱਗਦੀਆਂ ਨੇ ਪੈਣ ਤੋਂ ਬਾਅਦ। ਦੇਖੋ ਰੱਸੀਆਂ ਵਧੀਆ ਲੱਗਦੀਆਂ, ਰੰਗ ਬਰੰਗੀਆਂ ਜਿਹੀਆਂ ਪਾਤੀਆਂ। ਉਹ ਲੀਲੀ ਰੱਸੀ ਜ਼ਿਆਦਾ ਵਧੀਆ ਲੱਗਦੀ ਹੈ ਤੇ ਹੁਣ ਬਾਕੀ ਆਪਾਂ ਲੀਲੀਆਂ ਰੱਸੀਆਂ ਹੀ ਮੰਗਾਉਣੇ ਆ। ਲੀਲੀਆਂ ਰੱਸੀਆਂ ਉਹ ਜ਼ਿਆਦਾ ਵਧੀਆ ਲੱਗਦੀਆਂ। ਉਹ ਆਪਾਂ ਥ- ਇਹਦਾ ਥੱਲੇ ਹੀ ਰਹਿ ਜਾਣਗੀਆਂ ਰੱਸੀਆਂ ਦਾ, ਤਾਂ ਕਰਕੇ ਰੰਗ ਬਰੰਗੀਆਂ ਲਾਤੀਆਂ।
ਤੇ ਲੰਬਾ ਦੇਖੋ ਪਹਿਲਾਂ ਕਿੱਥੋਂ ਤੱਕ ਜਾਂਦਾ, ਲੰਬਾ ਦਾ ਵੱਧਦਾ ਇਹ।
ਲੰਬਾ ਦਾ ਬਹੁਤ ਆ। ਹੂੰ।
ਉਹ ਐਂ ਕਰਦੇ ਆ, ਪੂਰਾ ਗਿਆ ਆਈ ਤੇ ਪਾਲਾ, ਦੂਜਾ ਮਗਰ ਮੋੜ ਦਾਂਗੇ, ਸਟ੍ਰੇਟ ਤੇ ਐਂ ਪੈਂਦਾ ਹੋ ਜੂ।
ਆਹ ਰੱਸਾ ਹੁਣ ਨਵਾਂ ਲਿਆਂਦਾ ਗਾ, ਕੱਦੂ ਰੰਗੀ, ਕੱਦੂ ਰੰਗੀ ਲਿਆ ਕੇ ਲਿਆਂਦਾ ਮੁੰਡਿਆਂ ਨੇ। ਹੈ ਚਾਰ ਨੰਬਰ ਆਹ ਸਹੀ ਆ ਉਹਨਾਂ ਟੁੱਟਾਂ ਨਾਲੋਂ।
ਚਾਰ ਨੰਬਰ ਆ। ਜੇ ਰੱਸਾ ਲੈਣਾ ਮੇਰੇ ਨਾਲ ਸੰਪਰਕ ਕਰੋ।
ਦੋ ਸੌ ਚਾਲੀ ਰੁਪਈਆਂ ਦਾ, ਦੋ ਸੌ ਵੀਹ ਦਾ।
ਦੋ ਸੌ ਵੀਹ ਦਾ।
ਦੇਖੋ ਵੀ ਤਿਆਰੀਆਂ।
ਹੈ।
ਆਹ ਸੱਚ, ਹਾਂ, ਜਮਾ ਥੱਲੇ ਲਾਉਣਾ ਪਊ ਵੀਰੇ।
ਲੋ ਜੀ, ਤਿਆਰੀਆਂ ਆਪਣੀਆਂ ਹੋਈ ਜਾਂਦੀਆਂ ਨੇ ਤੇ ਹੁਣ ਆਪਾਂ ਤਰਪਾਲ ਰਹਿ ਗਈ ਬਸ ਪਾਉਣ ਵਾਲੀ, ਉੱਪਰ ਉਹ ਤਰਪਾਲ ਪਾਈ ਜਾਂਦੇ ਆ।
ਤੇਰਾ ਭਲਾ ਮਚਾਣਾ ਤੇ ਮੈਂ।
ਲਾ ਦੇ ਅੱਗ, ਲਾ ਦੇ।
ਉਹ ਤੇਰੀ।
ਮੈਨੂੰ ਵੀ ਡਰਾ।
ਮੈਂ
ਬਹੁਤ ਆ।
ਬਹੁਤ ਆ।
ਇੱਧਰਲਾ ਪਾਸਾ ਵੀ ਇੱਕ ਕਦੋਂ ਤੋਂ ਬਾਅਦ।
ਲੋ ਜੀ, ਚੱਕ।
ਮੈਂ ਕਿਹੜਾ ਕੱਲਾ ਲਫਾਫੇ ਪਾ ਕੇ
ਟਕਾ ਗਿਆ ਤਾਂ।
ਚਲੋ ਲਿਖਾ ਕੇ ਲਈ ਕਹੀਂ ਯਾਤਰਾ ਆਪਣੀ ਦੂਸਰੀ।
ਦੂਸਰੀ।
ਓਏ ਇੱਕੋ ਜਿਹਾ ਕਰ ਪਹਿਲਾਂ ਤਾਂ, ਇੱਕੋ ਜਿਹਾ ਨਹੀਂ ਹੋਣਾ।
ਉਹ ਲੋਟ ਲੱਗਦੀ ਆ, ਵਧੀਆ ਲੱਗਦੀ ਆ।
ਲਫਾਫੇ ਨਾਲ ਵਾਲੇ।
ਬਾਈ ਦੂਜਾ ਵੱਢ ਲਓ। ਹਾਂ, ਪਹਿਲੇ ਪਹਿਲੇ ਹਮ ਪਹਿਲੇ।
ਉਹ ਲਿਫਾਫੇ
ਇਹਦੀ ਆਈਡੀ ਚੱਲਦੀ ਉਹਦੀ।
ਹੁਣ ਦੇਖੋ ਜੱਟੋ ਕਿੰਨਾ ਵਧੀਆ ਲੱਗਦਾ ਓਏ।
ਉਹ ਰੱਸੇ ਵੀ ਨਹੀਂ ਆ।
ਉਹ ਰੱਸੇ ਦੀ ਗੱਲ ਰੰਗ ਬਰੰਗੇ।
ਕੋਈ ਨਾ ਫਿਰ।
ਦੋ ਦੇ ਪਾ ਕੇ ਦੇਖਣੋ ਆੜੇ ਨਹੀਂ ਤਾਂ ਮਾੜੇ ਮੋਟੀ ਦਿਖਣੀ ਧੁੰਦਲੇ।
ਤੁਹਾਨੂੰ ਇਹ ਕਹਿੰਦੇ ਮੈਂ ਕਿਹਾ ਰੱਸੇ ਦਿਖਣਗੇ ਰੰਗ।
ਲੋ ਜੀ, ਹੁਣ ਆਹ ਤਰਪਾਲ ਪਾਤੀ ਆ ਆਪਾਂ, ਆਹ ਵਾਲੀ ਤਰਪਾਲ, ਜਿਹੜਾ ਥੱਲੇ ਕਾਗਜ਼ ਪਾਇਆ ਸੀ ਆਪਾਂ ਮੋਮੀ ਤੇ ਉਹਦੇ ਉੱਪਰ ਹੁਣ ਤਰਪਾਲ ਪਾਤੀ।
ਕਿਹੜਾ ਮੇਰੇ ਨਾਲ ਗੱਲ ਕਰਾ ਬੋਲਦਾ।
ਇੱਕ ਮੋਰਾ ਹੀ ਆ ਦੂਰੋਂ
ਮੋਰੇ
ਅੰਦਰੋਂ ਦੇਖੋ।
ਲੋਟ ਆ।
ਓਏ ਸਕੀਮ, ਉਹ ਸਕੀਮ ਆ ਮੰਮੀ ਵਰਗੇ ਤਾਂ ਮੇਰੇ ਤੋਂ ਜੜਾ ਵਾਲਾ ਇੱਧਰ ਨੂੰ
ਇੰਨਾ ਰਹਿੰਦਾ, ਦਿਨ ਚੜ ਗਿਆ, ਹਾਂ ਹਾਂ ਹਾਂ, ਚੌੜ ਕਰਦਾ ਐਡੇ ਡਾਲੇ ਵਿੱਚ ਨਹੀਂ ਪਤਾ ਲੱਗੂ ਭਾਈ।
ਅੰਦਰੋਂ ਤਾਂ ਬਹੁਤ ਲੋਟ ਆ ਹੁਣ।
ਹਾਂ ਹਾਂ ਹਾਂ। ਤੇ ਜੇ ਇੱਕ ਲੜ ਪੀੜਾ ਹੋ ਗਿਆ, ਉਹ ਕੱਲਾ ਹੋਈ ਓਏ ਆ ਖੁੱਲਾ ਕਰ ਦਿਓ ਤੇ ਜੇ।
ਓਏ ਉਹ ਢਿੱਲੀ ਕਰ ਦਿੰਦੇ ਤੇ ਜੇ ਬਸ ਸਹੀ ਆ।
ਆਹ ਰੱਸੇ ਪਾ ਰਹੇ ਹੁਣ ਬਸ ਆਪਾਂ, ਹੋਰ ਤਾਂ ਕੰਮ ਨਿਬੜ ਗਿਆ।
ਇਧਰ ਨੂੰ ਤੱਕ, ਇਧਰ ਨੂੰ ਕਰ।
ਚੱਲ
ਖੜ ਜਾ ਗੋਰੇ, ਖੜ ਜਾ, ਕਿੱਧਰ ਸਿੱਟੀ ਜਾਂਦਾ?
ਛੱਡ ਦੇ,
ਲੈ ਓਏ ਸਿੱਟਦਾ ਆਉਣ ਦੇ ਕਿੱਥੇ ਜਿਆ।
ਛੱਡ ਦੇ, ਛੱਡ ਦੇ, ਚੱਲ ਉਹ ਦੇ ਯਾਰ। ਹਾਂ
ਉਹ ਖੜ ਜਾ
ਆਹ ਦੇਖੋ ਆਪਾਂ ਐਵੇਂ ਰੱਸੇ ਪਾਤੇ ਇਹਨਾਂ ਚਾਹ ਕੁੰਡੀਆਂ 'ਚ ਤੇ ਪੂਰਾ ਵਧੀਆ ਹੋ ਗਿਆ।
ਚੱਲ ਖਿੱਚ ਲੋ, ਖਿੱਚ ਲੋ। ਆ ਇੱਥੇ ਰੱਖ ਰਸਾ।
ਥੱਲੇ ਇਹਦੇ ਇੱਕ ਪੱਲੜ ਪਾਤਾ ਆਪਾਂ ਤੇ ਉੱਪਰ ਆਹ ਕਾਗਜ਼, ਤੇ ਹੁਣ ਵਧੀਆ ਲੱਗਦਾ।
ਖਿੱਚੋ ਬਾ ਬਾ, ਖਿੱਚ ਲੈਣਗੇ ਆਪੇ। ਖਿੱਚੋ ਖਿੱਚੋ ਖਿੱਚੋ। ਨਹੀਂ ਨਹੀਂ ਨਿਕਲਣੇ ਸਾਰੇ,
ਆਹਾ
ਬਲ ਤਾਂ ਨਿਕਲ ਜਾਣਗੇ।
ਖਿੱਚ ਪੈ ਕੇ ਆ ਦੇ, ਖਿੱਚ ਪੈ ਕੇ ਨਿਕਲਦੇ ਆ। ਖਿੱਚ ਲੋ, ਚਲੋ ਗੋਲਾ ਇਧਰ ਨੂੰ ਤਾਂ ਕਰ ਦੋ, ਚਾਨਣ ਕਰਤਾ। ਹਾਂ ਬਲੌਗਰ,
ਲੈ
ਮੈਂ ਰਹਿ ਗਿਆ, ਮੂੰਗਫਲੀ ਖਾਈ ਜਾਂਦਾ ਮੈਂ। ਖੜੇ ਚਾਨਣ ਜੋਗੇ ਛੱਡ ਲੈ, ਤੂੰ ਲੈ ਲੈ ਦੋ ਚਾਰ,
ਮੂੰਗਫਲੀ, ਮੂੰਗਫਲੀ ਦਾ ਖਵਾ ਦੇ।
ਉਹ ਡਾਲਾ ਆ ਗਿਆ ਓਏ,
ਮੈਂ ਹੀ ਇੱਕ ਰਹਿ ਗਿਆ।
ਓਏ ਓਏ ਇਧਰ ਆਪਾਂ ਬਲ ਪਈ ਨਾ, ਉਹ ਪਾਉਂਦਾ ਨਹੀਂ।
ਉਰੋਂ ਦੀ ਕਰ ਦਿੰਦੇ ਆ ਡਾਲੇ ਥੱਲੇ ਦੀ। ਤੇ ਜੇ ਬਲ ਪਾ ਬਾਈ,
ਖਿੱਚ
ਖਿੱਚੋ ਰੋਜ਼ ਨੂੰ। ਨਾ ਨਾ
ਇਹ ਗੋਇਆ ਕਹਿੰਦੇ ਪਟਵਾਰੀ ਦਾ ਮੁੰਡਾ ਕਹਿੰਦੇ ਸੇਵਾ ਕਰਨ ਆਇਆ, ਇਹ ਬੰਦੇ ਨੂੰ ਕਹਿੰਦੇ ਜਾਣ ਨਹੀਂ ਦਿੰਦੇ ਇਹਦੇ ਘਰ ਦੇ, ਤੇ ਸੇਵਾ ਕਰਨ ਆਇਆ ਇੱਥੇ।
ਹੋਰ ਧੱਕਾ ਹੋਇਆ ਪਿਆ ਵਿਚਾਰੇ ਨਾਲ।
ਤੇ ਜੇ ਹੁਣ ਇਹਦਾ ਕਿਵੇਂ ਕਰੀਏ?
ਹੋਰ ਧੱਕਾ ਹੋਇਆ ਵਾ ਜਵਾਕ ਨਾਲ ਯਾਰ। ਇਹ ਕਹਿੰਦਾ ਨਹੀਂ ਮੈਂ ਘਰ ਛੱਡ ਕੇ ਜਾਊਂਗਾ, ਇਹ ਬੰਦਾ
ਇਹ ਤਾਂ ਡਾਲਾ ਬਾਰੀ ਆ ਗਈ,
ਹੋਰ ਹੈ ਓਏ,
ਕਹਿੰਦਾ ਸਾਈਕਲ ਦਿਖਾ ਭਾਈ ਇੱਧਰ ਯਾਰ।
ਦੋਵੇਂ ਕਰ ਦਾਂਗੇ ਟੇਢੇ ਲੋਟ ਕਰਾਉ।
ਹੈ ਗੋਰੇ, ਜਾ ਨਹੀਂ ਦਿੰਦੇ।
ਠੀਕ ਆ ਯਾਰ, ਰੋਣ ਅੱਕਾ ਹੋਇਆ ਪਿਆ ਵਿਚਾਰਾ।
ਉਰੋਂ ਹੀ ਸੱਟ ਦੇ ਕਿਨਾ ਐਂ ਵੀ ਪਾਵਾਂ ਦਾਂਗੇ।
ਓਏ ਜਾ ਨਹੀਂ ਦਿੰਦੇ।
ਚੰਗਾ
ਇਹ ਇਹ
ਛੱਡ ਦੇ ਉਧਰ
ਛੱਡ ਦੇ।
ਬੰ- ਇਹ ਬੰਦੇ ਨੂੰ ਆਖਿਆ ਭਾਈ ਯਾਰ ਤੈਨੂੰ,
ਗੋਲਾ ਦਾ ਖੋਲਾ।
ਉਹ ਛੱਡ ਦੇ।
ਯਾਰ ਇਹ ਬੰਦੇ ਨੂੰ ਆਖਿਆ ਕਿਹੜਾ ਤੂੰ
ਓਏ ਖੜ ਜਾ ਬਲੌਗਰ,
ਚੱਲ ਉਹ ਨਾ ਜਾਣ ਨਹੀਂ ਦਿੰਦੇ ਯਾਰ,
ਜਾਣ ਨਹੀਂ ਦਿੰਦੇ ਅਨੰਦਪੁਰ।
ਨਾ ਫਤਿਹਗੜ੍ਹ ਸਾਹਿਬ ਜਾਣ ਦਿੰਦੇ ਆ।
ਧੱਕਾ ਇਹਦਾ।
ਇੰਨੀ ਦੂਰ ਕਿਉਂ ਕਰਾਈ ਨਾ?
ਜਲੂਸ ਕਿਹੜਾ ਕੱਢਣਾ ਅੱਜ?
ਨਹੀਂ ਇੱਧਰ ਨੂੰ ਖਿੱਚੋ, ਉਹ ਟਾਈਟ ਹੋ ਜੂ ਬਾਬਾ ਗੁਰੂ।
ਘਰੇ ਸਖਤਾਈ ਵਾਲੀ ਆ।
ਓਏ ਓਏ
ਤੇ ਜੇ ਨਾਲ ਹੀ ਮੋੜਤਾ ਓਏ।
ਨਾਸਾਂ ਦੇ ਮਾਰਿਆ ਉਹ ਠੋਲੇ ਦੇ ਓਏ, ਉਹ ਠੋਲੇ ਨਾਸਾਂ ਦੇ ਮਾਰਿਆ ਓਏ।
ਓਏ ਗੁਰੇ ਨੂੰ ਹੋਰ ਕੋਈ ਕੰਮ ਨਹੀਂ ਵਧਾ ਕੇ ਗੱਲ ਦੱਸਣ ਤੋਂ ਬਿਨਾ।
ਓਏ ਠੋਲੇ ਨਾਸਾਂ ਦੇ ਮਾਰਿਆ। ਊ ਊ ਠੋਲੇ
ਓਏ ਖੜ ਜਾਂਦਾ, ਆ ਕੀ ਕਰਾਈ ਜਾਂਦਾ?
ਉਹ ਖੜ ਜੋ ਯਾਰ।
ਓਏ ਕਾਹਨੂੰ ਕਾਹਨੂੰ ਯਾਰ ਐ।
ਉਹ ਤੇਰੀ ਓਏ।
ਖੜ ਜਾ, ਉਧਰ ਵਾਲੇ ਖਿੱਚ ਲੈਣ ਦੇ ਉਹਨੂੰ।
ਓਏ ਓਏ
ਓਏ ਚੰਦ, ਓਏ ਯਾਰ ਲਾਈਟ ਲਾ, ਫੋਨ ਦੇ ਲਾਈਟ ਲਾ।
ਉਹ ਯਾਰ
ਹੁਣ ਇੱਧਰ ਦਾ ਕੀ ਜਾਂਦਾ?
ਉਹ ਲੜਾਈ ਉਹ ਲੈ
ਇੱਥੋਂ ਨਹੀਂ ਪਾਣਾ।
ਉਹ ਬਲੌਗਰ ਚਾਨਣ ਕਰ ਦੇਣਾ, ਚਾਨਣ ਹੋ ਜੂ।
ਪੂਰਾ ਗੰਦ ਪਈ ਜਾਂਦਾ। ਲੈ ਯਾਰ ਚੱਲ ਗੋਰੇ,
ਖਿੱਚ ਲਈਏ
ਚਾਨਣ ਤਾਂ ਕਰ ਦੋ ਬਈ ਯਾਰ।
ਕਿੱਧਰ ਨੂੰ ਕਰਾਂ ਛੱਡਣ।
ਆ ਇੱਧਰ ਕਰਦਾ।
ਉੱਤੇ ਜੇ ਕਿਵੇਂ ਖਿੱਚ ਲਈਏ?
ਲੈ
ਮੇਰੇ ਭਾਈ ਨੂੰ ਹੱਥ ਕਿਵੇਂ ਪਾਇਆ ਓਏ?
ਓਏ ਮਾਰੇਗਾ ਯਾਰ।
ਓਏ ਕੜੇ ਨਾਲ ਹੱਥ ਪਾ ਕੇ ਰੁਕਿਆ ਓਏ। ਓਏ ਬੰਨ ਨੂੰ ਕੱਲ ਨੂੰ
ਲੰਘਦਾ ਗਿਆ ਹੁਣ।
ਓਏ।
ਥੱਲੇ
ਉਹ ਖਿੱਚ ਲੋ, ਟਾਈਟ ਕਰ ਲੋ ਇਧਰੋਂ।
ਡਿੱਕ ਮਿਊਜ਼ਿਕ ਸਿਸਟਮ। ਹਾਂ ਆਏ ਹਾਏ
ਖੜ ਜੀ, ਖੜ ਜੀ, ਖਲੋ ਜੀ। ਖੜੇ ਆ, ਖੜੇ ਆ।
ਲਾ ਦੇ ਬਾਬਿਆਂ ਵਾਲਾ ਕੋਈ ਗਾਣਾ ਵਧੀਆ ਆ।
ਕਰਦਾ ਇਹਦੇ
ਚੈੱਕ ਕਰੋ ਯਾਰ, ਆਹ ਝੰਡਾ ਹੁਣ ਆਪਾਂ ਨਵਾਂ ਲਾਇਆ ਸੀ, ਅੱਜ ਨੂੰ ਦਿਖਾਉਣ ਦੱਸਣਾ ਭੁੱਲ ਗਿਆ ਮੈਂ ਦਿਖਾਉਣਾ।
ਕਿਉਂ ਮਾੜਾ ਸੱਜੇ ਪਾਸੇ ਨੂੰ ਕਰੋ।
ਤੇ ਇਹ ਦੂਜਾ ਝੰਡਾ ਲਾਇਆ ਆਪਾਂ।
ਫੁੱਲ ਦੀ ਕੋਈ ਹੋਰ ਨਾਲ ਲਾ ਦੇ।
ਕਿਵੇਂ? ਲੋ ਜੀ, ਸੱਤ ਵੱਜ ਗਏ ਤੇ ਆਪਾਂ ਅੱਜ ਟਰਾਲਾ ਕਰਤਾ, ਵੈਸੇ ਤਾਂ ਤਿਆਰ ਹੀ ਹੋ ਗਿਆ ਸਾਰਾ, ਧੋਤਾ ਨਹੀਂ ਹੈਗਾ ਤੇ ਥੱਲੋਂ ਕੱਲ੍ਹ ਨੂੰ ਜਾਂ ਧੋ ਦਾਂਗੇ ਆਪਾਂ, ਤਰਪਾਲਾਂ ਪਾ ਦੀਆਂ ਉਹਦੇ ਤੇ, ਬਰਮੇ ਬਰਮੇ ਲਾਤੇ ਜੀ ਆਪਾਂ ਸਾਰੇ ਉਹ ਤੇ, ਤੇ ਮਤਲਬ ਤਿਆਰ ਹੀ ਹੋ ਗਿਆ ਪੂਰਾ। ਤੇ ਚਲੋ ਜੀ, ਇਹਦੇ ਨਾਲ ਕਰਦੇ ਆਪਾਂ ਬਲੌਗ the and. ਹਨੇਰਾ ਵੀ ਕਾਫੀ ਹੋ ਗਿਆ, ਸਕੂਟਰੀ ਤੇ ਜਾਈ ਜਾਂਦੇ ਸੀ। ਤੇ ਜੇਕਰ ਆਪਣੇ ਚੈਨਲ ਤੇ ਨਵਾਂ ਕਰ ਦੋ ਦਬਾ ਦਬ ਸਬਸਕ੍ਰਾਈਬ, ਕਿਉਂਕਿ ਤੁਹਾਡੇ ਇੱਕ ਸਬਸਕ੍ਰਾਈਬਰ ਨਾਲ ਸਾਨੂੰ ਬਹੁਤ ਜ਼ਿਆਦਾ ਫਰਕ ਪੈਂਦਾ ਹੈਗਾ। ਤੇ ਵਧੀਆ ਜਿਹਾ ਇੱਕ ਕਮੈਂਟ ਕਰ ਦਿਓ। ਚੰਗਾ ਜੀ, ਮਿਲਦੇ ਹੁਣ ਆਪਾਂ ਅਗਲੇ ਵਲੌਗ ਦੇ ਅੰਦਰ। ਬਾਏ।
Bye bye.